SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ੍ਰੀ ਅਕਾਲ। ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਗੱਲਬਾਤ ਕਰਾਂਗੀ ਸੀਨੀਅਰ ਪੱਤਰਕਾਰ SwarnTehna ਜੀ ਦੇ ਨਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਮਾਣਯੋਗ ਸੁਪਰੀਮ ਕੋਰਟ ਦੀ। ਸੁਪਰੀਮ ਕੋਰਟ ਨੇ ਕੇਜਰੀਵਾਲ ਮਾਮਲੇ ਦੇ ਵਿੱਚ ਇਹ ਗੱਲ ਕਹੀ ਹੈ, ਕਹਿੰਦੇ ਜੋ ਠੀਕ ਲੱਗਿਆ ਅਸੀਂ ਉਹ ਫੈਸਲਾ ਕੀਤਾ ਜੀ।
ਬਿਲਕੁਲ ਜੀ ਬਿਲਕੁਲ, ਆਪਾਂ ਜਾਣਦੇ ਹਾਂ ਜੀ ਕਿ 1 ਜੂਨ ਤੱਕ ਦੇ ਲਈ ਕੇਜਰੀਵਾਲ ਨੂੰ ਅੰਤਰਿਮ ਜ਼ਮਾਨਤ ਮਿਲੀ ਹੋਈ ਹੈ ਤੇ 2 ਜੂਨ ਨੂੰ ਉਹਨੇ ਆਪ ਹੀ ਅਦਾਲਤ ਦੇ ਵਿੱਚ ਜਾ ਕੇ ਮੁੜ ਸਰੈਂਡਰ ਕਰਨਾ। ਉਸ ਤੋਂ ਬਾਅਦ ਕੀ ਹੋਊਗਾ ਵਕਤ ਦੱਸੂਗਾ, ਪਰ ਜਦੋਂ ਹੁਣ ਕੇਜਰੀਵਾਲ ਅੰਤਰਿਮ ਜ਼ਮਾਨਤ ਦੇ ਉੱਤੇ ਬਾਹਰ ਆ ਕੇ ਤੇ ਵੱਖ-ਵੱਖ ਥਾਵਾਂ ਦੇ ਉੱਤੇ ਪ੍ਰਚਾਰ ਕਰ ਰਿਹਾ, ਤਾਂ ਇਸੇ ਪ੍ਰਚਾਰ ਤਹਿਤ ਉਹ ਵੱਖ-ਵੱਖ ਥਾਵਾਂ ਦੇ ਉੱਤੇ ਇਹ ਗੱਲ ਕਹਿੰਦੇ ਕਿ ਜੇਕਰ ਤੁਸੀਂ ਸਾਨੂੰ ਵੋਟਾਂ ਪਾ ਦਿੱਤੀਆਂ ਅਸੀਂ ਜਿੱਤ ਗਏ, ਜੇਕਰ ਤੁਸੀਂ ਸਾਡੀ ਝੋਲੀ ਭਰਤੀ ਵੋਟਾਂ ਦੇ ਨਾਲ BJP ਨੂੰ ਨਾ ਪਾਈਆਂ ਤੇ ਫਿਰ ਮੈਨੂੰ 2 ਜੂਨ ਨੂੰ ਜੇਲ੍ਹ ਦੇ ਵਿੱਚ ਜਾਣ ਦੀ ਲੋੜ ਨਹੀਂ ਪੈਣੀ। ਜੇ ਤੁਸੀਂ BJP ਨੂੰ ਵੋਟਾਂ ਪਾ ਦਿੱਤੀਆਂ ਫਿਰ ਮੈਨੂੰ ਦੁਬਾਰਾ ਜੇਲ੍ਹ ਜਾਣਾ ਪਊਗਾ। ਵੀ ਹੁਣ ਤੁਸੀਂ ਦੇਖੋ ਵੀ ਮੈਨੂੰ ਜੇਲ੍ਹ ਭੇਜਣਾ ਚਾਹੁੰਦੇ ਕਿ ਨਹੀਂ ਭੇਜਣਾ ਚਾਹੁੰਦੇ। ਹੁਣ ਇਸ ਗੱਲ ਦੇ ਉੱਤੇ ਪਤਾ ਲੱਗਾ ਵੀ ਵੱਡੇ ਪੱਧਰ ਦੇ ਉੱਤੇ ਜਿਹੜੇ ਉਹ ਸ਼ਬਦਕ ਜੰਗ ਚੱਲੀ ਆ। ਹੁਣ ਇਸ ਗੱਲ ਦੇ ਉੱਤੇ ਪਤਾ ਲੱਗਾ ਕਿ ਜਿਹੜੀ ਉਹ ਰੌਲਾ ਪਿਆ, ਕਿਉਂਕਿ ਰੌਲਾ ਪਾਉਣ ਵਾਲਿਆਂ ਨੇ ਇਹ ਗੱਲ ਕਹੀ ਆ ਕਿ ਕੇਜਰੀਵਾਲ ਜੇਲ੍ਹ ਦੇ ਵਿੱਚੋਂ ਬਾਹਰ ਆ ਕੇ ਤੇ ਹਾਲਾਤ ਨੂੰ ਪ੍ਰਭਾਵਿਤ ਕਰ ਰਹੇ ਆ। ਕੱਲ੍ਹ ਈਡੀ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਕੇਜਰੀਵਾਲ ਹੋਰੀ ਗਲਤ ਕਰ ਰਹੇ ਆ, ਕੇਜਰੀਵਾਲ ਦੇ ਵੱਲੋਂ ਬਾਹਰ ਆ ਕੇ ਤੇ ਹਾਲਾਤ ਨੂੰ ਹੋਰ ਮੋੜ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਤੇ ਉਹਨਾਂ ਨੇ ਕਿਹਾ ਜੀ ਕਿ ਕੇਜਰੀਵਾਲ ਤਾਂ ਇਹ ਗੱਲ ਕਹਿੰਦੇ ਜੀ ਕਿ ਜੇਕਰ ਮੈਨੂੰ ਵੋਟਾਂ ਪੈ ਗਈਆਂ ਫਿਰ ਮੈਨੂੰ ਅੰਦਰ ਜਾਣ ਦਾ ਮੌਕਾ ਨਹੀਂ ਮਿਲਣਾ, ਮੈਂ ਬਾਹਰ ਹੀ ਰਹੂੰਗਾ, ਜੇ ਨਾ ਪਈਆਂ ਫਿਰ ਮੈਨੂੰ ਅੰਦਰ ਭੇਜ ਦੇਣਗੇ ਤੇ ਤੁਸੀਂ ਇਹਨਾਂ ਦੀ ਜ਼ਮਾਨਤ ਰੱਦ ਕਰ ਦਿਓ। ਇਹਦੇ ਉੱਤੇ ਅਦਾਲਤ ਨੇ ਕਿਹਾ, ਉਹ ਕਹਿੰਦੇ ਵੀ ਕੇਜਰੀਵਾਲ ਕੀ ਕਹਿੰਦਾ ਕੀ ਨਹੀਂ ਕਹਿੰਦਾ ਇਹਦੀ ਕੋਈ ਤੱਥ ਨਹੀਂ ਬਣਦਾ, ਕੋਈ ਤੁਕ ਨਹੀਂ ਬਣਦੀ। ਉਹਦੇ ਮੁਤਾਬਕ ਕਹੇ ਮੁਤਾਬਕ ਥੋੜ੍ਹੀ ਅਦਾਲਤ ਨੇ ਫੈਸਲੇ ਕਰਨੇ ਆ। ਜੇ ਮੰਨ ਲਓ ਵੀ ਇਹਨਾਂ ਨੂੰ ਵੱਧ ਸੀਟਾਂ ਮਿਲਣਗੀਆਂ ਤੇ ਫਿਰ ਉਹ ਅਸੀਂ ਵੇਖਣਾ ਨਾ ਵੀ ਭਾਈ ਇਹਨਾਂ ਦੀ ਜ਼ਮਾਨਤ ਰੱਦ ਕਰਨੀ ਆ, ਜ਼ਮਾਨਤ ਕਰਨੀ ਆ, ਨਹੀਂ ਕਰਨੀ, ਉਹ ਅੰਦਰ ਰੱਖਣੇ ਆ ਬਾਹਰ ਰੱਖਣੇ ਆ, ਇਹ ਅਦਾਲਤ ਦਾ ਫੈਸਲਾ। ਵੀ ਉਹਨਾਂ ਦੇ ਕਹਿਣ ਨਾਲ ਕੁਝ ਨਹੀਂ ਹੁੰਦਾ। ਪਰ ਹਾਂ, ਉਸ ਦਿਨ ਜਦੋਂ ਅੰਤਰਿਮ ਜ਼ਮਾਨਤ ਦਿੱਤੀ ਆ, ਸਾਨੂੰ ਜੋ ਠੀਕ ਲੱਗਾ, ਜੋ ਸਾਨੂੰ ਨਿਆਂ ਸੰਗਤ ਲੱਗਾ, ਅਸੀਂ ਉਹ ਗੱਲ ਕੀਤੀ ਆ। ਸੋ ਮਤਲਬ ਇਹ ਆ ਕਿ ਦੋ ਟੁਕ ਗੱਲ ਕਹਿ ਦਿੱਤੀ ਗਈ ਆ ਕਿ ਜਿਹੜੀ ਤੁਹਾਡੀ ਸ਼ਿਕਾਇਤ ਆ, ਇਹ ਸ਼ਿਕਾਇਤ ਦੀ ਕੋਈ ਤੁਕ ਨਹੀਂ ਬਣਦੀ। ਉੱਦਾਂ ਇਹ ਗੱਲ ਸੱਚੀ ਆ ਵੀ ਕੇਜਰੀਵਾਲ ਹੋਰੀ ਹਰ ਰੋਜ਼ ਹੀ ਇਹ ਗੱਲ ਕਹਿੰਦੇ ਆ, ਅਗਰ ਹਮਕੋ ਵੋਟ ਡਾਲ ਦੀ तो मुझे 2 तरीक को 2 जून को जेल नहीं जाना पड़ेगा और अगर BJP को डाल दी तो ये मुझे फिर जेल भेज देंगे। ਇਹ ਗੱਲ ਲੰਘੇ ਕੱਲ ਕੇਜਰੀਵਾਲ ਨੇ amritsar ਦੇ ਵਿੱਚ ਵੀ ਕਹੀ ਹੈ, ਕਿਉਂਕਿ amritsar ਦੇ ਰੋਡ ਸ਼ੋਅ ਦੇ ਵਿੱਚ ਲੰਘੇ ਕੱਲ ਕੇਜਰੀਵਾਲ ਨੇ ਇਹ ਸਭ ਕੁਝ ਆਖਿਆ ਕਿ ਜੇਕਰ ਤੁਸੀਂ ਸਾਨੂੰ ਵੋਟਾਂ ਪਾਤੀਆਂ, India ਗੱਠਜੋੜ ਦੀ ਸਰਕਾਰ ਬਣ ਗਈ ਤੇ ਫਿਰ ਭਾਈ ਮੈਨੂੰ ਅੰਦਰ ਜਾਣ ਦੀ ਲੋੜ ਨਹੀਂ, ਤੇ ਜੇਕਰ ਨਾ ਪਾਈਆਂ ਫਿਰ ਮੈਨੂੰ ਫਿਰ ਭੇਜ ਦੇਣਗੇ।
ਜੀ ਬਿਲਕੁਲ। ਟਹਿਣਾ ਸਾਹਿਬ, ਸਵਾਤੀ ਮਾਲੀਵਾਲ ਦੀ ਗੱਲ ਕਰਦੇ ਹਾਂ ਜੀ, ਮਾਮਲਾ ਬਹੁਤ ਜ਼ਿਆਦਾ ਇਸ ਵੇਲੇ ਚਰਚਾ ਦੇ ਵਿੱਚ ਹੈ। ਸਵਾਤੀ ਮਾਲੀਵਾਲ ਕਹਿੰਦੇ ਕਿ ਉਹਨਾਂ ਨੇ ਦੋਸ਼ ਲਾਇਆ ਸੀ ਕਿ ਸੀਐਮ ਹਾਊਸ ਦੇ ਵਿੱਚ ਮੇਰੇ ਨਾਲ ਕੁੱਟਮਾਰ ਹੋਈ ਹੈ ਔਰ ਉਸ ਮਾਮਲੇ ਦੇ ਵਿੱਚ ਹੁਣ ਉਹਨਾਂ ਨੇ ਕਹਿੰਦੇ ਕਿ ਸ਼ਿਕਾਇਤ ਜਿਹੜੀ ਉਹ ਦਰਜ ਕਰਵਾ ਦਿੱਤੀ ਹੈ ਜੀ।
ਹਾਂ ਬਿਲਕੁਲ ਜੀ, ਦੇਖੋ ਸਵਾਤੀ ਮਾਲੀਵਾਲ ਕੌਣ ਆ? ਇਹ ਆਮ ਆਦਮੀ ਪਾਰਟੀ ਦੀ ਰਾਜ ਸਭਾ ਦੀ ਮੈਂਬਰ ਆ। ਸਵਾਤੀ ਮਾਲੀਵਾਲ ਦਿੱਲੀ ਮਹਿਲਾ ਕਮਿਸ਼ਨ ਦੀ ਸਾਬਕਾ ਚੇਅਰਮੈਨ ਆ ਤੇ ਸਵਾਤੀ ਮਾਲੀਵਾਲ ਨੇ 2 ਦਿਨ ਪਹਿਲਾਂ ਦਿੱਲੀ ਪੁਲਿਸ ਨੂੰ ਫੋਨ ਕੀਤਾ ਸੀ ਕਿ ਮੈਂ ਸੀਐਮ ਹਾਊਸ ਦਿੱਲੀ ਦੇ ਵਿੱਚ ਆਈ, ਇੱਥੇ ਕੇਜਰੀਵਾਲ ਦੇ ਪੀਏ ਵਿਭਵ ਕੁਮਾਰ ਦੇ ਵੱਲੋਂ ਤੇ ਮੇਰੇ ਨਾਲ ਬਦਸਲੂਕੀ ਕੀਤੀ ਗਈ ਆ, ਮੈਨੂੰ ਕੁੱਟਿਆ ਗਿਆ। ਉਸ ਤੋਂ ਬਾਅਦ ਪਤਾ ਲੱਗਾ ਜੀ ਸਵਾਤੀ ਮਾਲੀਵਾਲ ਆਪ ਵੀ ਗਈ ਥਾਣੇ ਦੇ ਵਿੱਚ, 5-7 ਮਿੰਟ ਉਹ ਥਾਣੇ ਦੇ ਵਿੱਚ ਰਹੀ ਤੇ ਫਿਰ ਉਹ ਪਰ ਲਿਖਤੀ ਤੌਰ ਦੇ ਉੱਤੇ ਸ਼ਿਕਾਇਤ ਦੇ ਕੇ ਨਹੀਂ ਗਈ। ਉਹ ਗਈ ਉੱਥੇ ਤੇ ਕਹਿੰਦੀ ਮੈਂ ਦੁਬਾਰਾ ਆਉਣੀ ਆ, ਤੇ ਪਰ ਫਿਰ ਉਹ ਆਈ ਨਹੀਂ। ਹੁਣ ਇਸ ਗੱਲ ਦੇ ਉੱਤੇ ਰੌਲਾ ਪੈ ਗਿਆ ਵੀ ਭਾਈ ਕੀ ਸਵਾਤੀ ਮਾਲੀਵਾਲ ਸਹੀ ਸੀ ਜਾਂ ਗਲਤ ਸੀ, ਰੌਲਾ ਕੀ ਆ। ਹੁਣ ਪਤਾ ਲੱਗਾ ਜੀ ਕਿ ਅੱਜ, ਯਾਨੀ ਕਿ ਅੱਜ ਦੀ ਤਰੀਕ ਦੇ ਵਿੱਚ ਸ਼ੁੱਕਰਵਾਰ ਨੂੰ ਤੇ ਸਵਾਤੀ ਮਾਲੀਵਾਲ ਦੇ ਨਾਲ ਬਦਸਲੂਕੀ ਮਾਮਲੇ ਦੇ ਵਿੱਚ ਤੇ ਦਿੱਲੀ ਮਹਿਲਾ ਕਮਿਸ਼ਨ ਦੇ ਵੱਲੋਂ ਅੱਜ ਬੁਲਾਇਆ ਗਿਆ ਜੀ ਵਿਭਵ ਕੁਮਾਰ ਨੂੰ, ਜਿਹੜਾ ਕਿ ਕੇਜਰੀਵਾਲ ਦੇ ਪੀਏ ਨੂੰ। ਹੁਣ ਇਹ ਵੀ ਪਤਾ ਲੱਗਾ ਜੀ ਕਿ ਲੰਘੇ ਕੱਲ ਤੇ ਸਵਾਤੀ ਨੇ ਜਾ ਕੇ ਰਿਟਨ ਦੇ ਵਿੱਚ ਸ਼ਿਕਾਇਤ ਵੀ ਦਿੱਤੀ ਹੈ ਕਿ ਮੇਰੇ ਨਾਲ ਬਦਸਲੂਕੀ ਹੋਈ ਹੈ, ਮੇਰੇ ਨਾਲ ਕੁੱਟਮਾਰ ਹੋਈ ਹੈ। ਤੇ ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਕਿ ਇਸ ਮਾਮਲੇ ਦੇ ਵਿੱਚ ਲੰਘੇ ਕੱਲ ਦਿੱਲੀ ਦੀ ਸਪੈਸ਼ਲ ਬ੍ਰਾਂਚ, ਜਿਹੜੀ ਪੁਲਿਸ ਜਿਹੜੀ ਸਪੈਸ਼ਲ ਬ੍ਰਾਂਚ ਆ, ਉਹਦੇ ਵੱਲੋਂ ਸਵਾਤੀ ਦੇ ਘਰ ਦੇ ਵਿੱਚ ਆ ਕੇ 4 ਘੰਟੇ ਪੁੱਛਗਿੱਛ ਵੀ ਕੀਤੀ ਗਈ ਆ। ਉਹਨੇ 4 ਘੰਟੇ ਪੁੱਛਗਿੱਛ ਕੀਤੀ ਹੈ। ਮਾਮਲਾ ਇਹ ਕਾਫੀ ਗੁੰਝਲਦਾਰ ਬਣੀ ਜਾਂਦਾ ਤੇ ਇਹਦੇ ਪਿੱਛੇ ਕਾਰਨ ਕੀ ਆ, ਇਹ ਮਸਲਾ ਇੰਨਾ ਵਿਗੜ ਕਿਵੇਂ ਗਿਆ? ਹੁਣ ਸਵਾਲ ਇਹ ਆ, ਭਰੋਸੇਯੋਗ ਸੂਤਰ ਇਹ ਗੱਲ ਦੱਸਦੇ ਆ ਕਿ ਸਵਾਤੀ ਮਾਲੀਵਾਲ ਨੂੰ ਕੇਜਰੀਵਾਲ ਹੋਰੀ ਚਾਹੁੰਦੇ ਆ ਕਿ ਇਹ ਅਸਤੀਫਾ ਤੋਂ ਲੈ ਲਿਆ ਜਾਵੇ ਤੇ ਅਭਿਸ਼ੇਕ ਮਨੂ ਸਿੰਘਵੀ ਜਿਹੜੇ ਕਿ ਵਕੀਲ ਆ ਕੇਜਰੀਵਾਲ ਦੇ, ਜਿਨ੍ਹਾਂ ਦੇ ਉੱਤੇ ਬਹੁਤ ਭਰੋਸਾ ਉਹਨਾਂ ਨੂੰ ਰਾਜ ਸਭਾ ਦੀ ਮੈਂਬਰੀ ਦੇ ਦਿੱਤੀ ਜਾਵੇ। ਕਹਿੰਦੇ ਆ ਵੀ ਅਸਲ ਦੇ ਵਿੱਚ ਜੜ ਇੱਥੇ ਰੁਕੀ ਹੋਈ ਆ ਵੀ ਜਿਹਦੇ ਕਰਕੇ ਸਾਰਾ ਕੁਝ ਰੌਲਾ ਰੱਪਾ ਪੈ ਰਿਹਾ। ਹੁਣ ਇਹ ਨਹੀਂ ਪਤਾ ਜੀ ਕਿ ਆਉਂਦੇ ਸਮੇਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਕੀ ਬਣਨਾ, ਪਰ ਕਹਿੰਦੇ ਆ ਵੀ ਇਹਦੇ ਪਿੱਛੇ ਕਾਰਨ ਇਹ ਆ। ਤੇ ਜਿਸ ਦਿਨ ਲੜਾਈ ਝਗੜਾ ਹੋਇਆ ਉਸ ਦਿਨ ਪਤਾ ਲੱਗਾ ਜੀ ਕਿ ਸਵਾਤੀ ਮਾਲੀਵਾਲ ਸੀਐਮ ਹਾਊਸ ਦੇ ਵਿੱਚ ਗਈ, ਜਿਵੇਂ ਕਿ ਪਹਿਲਾਂ ਜਾਂਦੀ ਆ, ਉਹ ਅਕਸਰ ਇੱਥੇ ਆਉਂਦੀ ਆ ਤੇ ਸਿੱਧਾ ਉਹਦੀ ਐਂਟਰੀ ਆ ਜਿਹੜੀ ਉਹ ਕੇਜਰੀਵਾਲ ਦੇ ਦਫ਼ਤਰ ਤੱਕ ਹੁੰਦੀ ਆ ਤੇ ਆਪਣੀ ਗੱਲਬਾਤ ਨੂੰ ਕਹਿਣ ਦਾ ਪੂਰਾ ਅਧਿਕਾਰ ਹੁੰਦਾ, ਨੇੜਤਾ ਕਾਫੀ ਆ। ਕਹਿੰਦੇ ਵੀ ਉਸ ਦਿਨ ਜਦੋਂ ਉਹ ਅੰਦਰ ਜਾਣ ਲੱਗੀ ਤਾਂ ਉਹਨੂੰ ਵਿਭਵ ਕੁਮਾਰ ਨੇ ਰੋਕ ਲਿਆ, ਜਿਹੜਾ ਪੀਏ ਉਹਨੇ ਰੋਕ ਲਿਆ, ਕਹਿੰਦਾ ਤੁਸੀਂ ਜਾ ਨਹੀਂ ਸਕਦੇ ਅੰਦਰ। ਉਹ ਕਹਿੰਦੀ ਕਿਉਂ? ਕਹਿੰਦੇ ਵੇਟ ਕਰੋ, ਹਲੇ ਸਾਹਿਬ ਜੀ ਮੀਟਿੰਗ ਦੇ ਵਿੱਚ ਆ, ਬਿਜ਼ੀ ਆ। ਉਹ ਆਂਦੀ ਕਿ ਮੈਂ 15-20 ਮਿੰਟ ਵੇਟ ਕੀਤੀ ਤੇ ਮੈਂ ਫੇਰ ਕਿਹਾ, ਕਹਿੰਦੇ ਜੀ ਤੁਸੀਂ ਨਹੀਂ ਜਾ ਸਕਦੇ ਅਜੇ, ਪਤਾ ਨਹੀਂ ਕਿੰਨਾ ਟਾਈਮ ਲੱਗ ਜੇ ਉਹਨਾਂ ਨੂੰ, ਤੇ ਫਿਰ ਉਸ ਤੋਂ ਬਾਅਦ ਵੀ ਪਤਾ ਨਹੀਂ ਜੇ ਟਾਈਮ ਹੋਇਆ ਤਾਂ ਮਿਲ ਲੈਣਗੇ, ਨਹੀਂ ਤਾਂ ਨਹੀਂ।
ਉਹ ਕਹਿੰਦੀ ਫਿਰ ਮੈਂ ਅੰਦਰ ਜਾਣ ਲੱਗੀ, ਉਹ ਸਿੱਧਾ ਹੀ ਕੇਜਰੀਵਾਲ ਦੇ ਦਫ਼ਤਰ ਦੇ ਵੱਲ ਜਾਣ ਲੱਗੀ। ਇਹਨੇ ਉਹਨੂੰ ਰੋਕ ਲਿਆ ਪੀਏ ਨੇ, ਤੇ ਪਤਾ ਨਹੀਂ ਉੱਥੇ ਕੋਈ ਧੱਕਾ ਮੁੱਕੀ ਵੀ ਹੋਈ ਆ, ਕੋਈ ਲੜਾਈ ਝਗੜਾ ਵੀ ਹੋਇਆ। ਸੋ ਕਹਿੰਦੇ ਵੀ ਗੱਲ ਇੱਥੋਂ ਸ਼ੁਰੂ ਹੋਈ ਆ ਤੇ ਵੇਹਨੇ ਹੁਣ ਕੀ ਬਣਦਾ, ਪਰ ਬਹੁਤ ਨੇੜਤਾ ਦੇ ਵਿੱਚੋਂ ਇਹ ਹੁਣ ਦੂਰੀ ਵਾਲੀ ਗੱਲ ਸਾਹਮਣੇ ਆਈ ਆ। ਤੇ ਜਿਹੜੀ ਦੂਰੀ ਵਾਲੀ ਗੱਲ ਸਾਹਮਣੇ ਆਈ ਆ ਸਵਾਤੀ ਮਾਲੀਵਾਲ ਤੇ ਕੇਜਰੀਵਾਲ ਦੀ, ਮੇਰਾ ਖਿਆਲ ਆ ਵੀ ਹੁਣ ਪਹਿਲਾਂ ਵਾਲੀ ਗੱਲ ਤਾਂ ਨਹੀਂ ਬਣਨੀਗੀ ਨੇੜਤਾ ਵਾਲੀ, ਕਿਉਂਕਿ ਕੱਲ੍ਹ ਤਾਂ ਇਹ ਵੀ ਗੱਲ ਕਹਿਤੀ ਉਹਨੇ ਸਵਾਤੀ ਮਾਲੀਵਾਲ ਨੇ ਕਿ ਮੈਂ ਬਹੁਤ ਦੁਖੀ ਹੋਈ, ਮੇਰੇ ਨਾਲ ਜੋ ਕੁਝ ਹੋਇਆ ਤੇ ਉਸ ਤੋਂ ਬਾਅਦ ਮੈਂ ਇਹਨੂੰ ਕਦੇ ਭੁੱਲ ਨਹੀਂ ਸਕਦੀ ਗੀ ਜਿਹੜਾ ਮੇਰੇ ਨਾਲ ਵਿਵਹਾਰ ਕੀਤਾ ਗਿਆ। ਸੋ ਵੇਖਦੇ ਹਾਂ ਭਾਈ ਕੀ ਬਣਦਾ ਆਉਂਦੇ ਸਮੇਂ 'ਚ।
ਜੀ ਬਿਲਕੁਲ। ਟਹਿਣਾ ਸਾਹਿਬ, ਉੱਧਰ ਯੋਗੀ ਆਦਿੱਤਿਆਨਾਥ ਕਹਿੰਦੇ ਉਹਨਾਂ ਨੇ ਕੇਜਰੀਵਾਲ ਹੋਰਾਂ ਨੂੰ ਜਵਾਬ ਦਿੱਤਾ ਜੀ, ਕੀ ਕਹਿਣਾ ਉਹਨਾਂ ਦਾ?
ਅਸਲ ਦੇ ਵਿੱਚ ਨਾ ਕੇਜਰੀਵਾਲ ਹੋਰੀ ਜਿੱਥੇ ਵੀ ਜਾਂਦੇ ਆ ਉਹ ਇਹ ਗੱਲ ਜ਼ਰੂਰ ਕਹਿੰਦੇ ਆ ਕਿ ਭਾਈ ਜਦੋਂ ਹੁਣ ਫੇਰ ਬਣੀ, ਜੇਕਰ BJP ਸਰਕਾਰ ਫੇਰ ਬਣ ਗਈ, ਜੇਕਰ ਤੁਸੀਂ ਵੋਟਾਂ ਪਾਈਆਂ BJP ਨੂੰ, ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਹੀਂ ਹੋਣਗੇ, ਇਹ ਤਾਂ ਅਮਿਤ ਸ਼ਾਹ ਬਣ ਜਾਣੇ ਆ। ਉਹ ਕਿਉਂ? ਕਹਿੰਦੇ ਜੀ ਅਸਲ ਦੇ ਵਿੱਚ 75 ਵਰਿਆਂ ਦੇ ਹੋ ਜਾਣੇ ਆ ਅਗਲੇ ਸਾਲ ਨੂੰ ਨਰਿੰਦਰ ਮੋਦੀ, ਤੇ BJP ਦੇ ਸਿਸਟਮ ਮੁਤਾਬਕ, ਇਹਨਾਂ ਦੇ ਨਿਯਮਾਂ ਦੇ ਮੁਤਾਬਕ ਜਦੋਂ ਕੋਈ 75 ਸਾਲਾਂ ਦਾ ਹੋ ਜੇ ਉਹਨੂੰ ਮਾਰਗਦਰਸ਼ਨ ਮੰਡਲ 'ਚ ਪਾ ਦਿੰਦੇ ਆ, ਉਹਨੂੰ ਨਹੀਂ ਰੱਖਦੇ, ਫਿਰ ਉਹ ਰਾਜਨੀਤੀ ਦੇ ਵਿੱਚੋਂ ਪਰੇ ਕਰ ਦਿੱਤਾ ਜਾਂਦਾ, ਜਿਵੇਂ ਕਿ ਲਾਲ ਕ੍ਰਿਸ਼ਨ ਅਡਵਾਨੀ, ਮੁਰਲੀ ਮਨੋਹਰ ਜੋਸ਼ੀ, ਯਸ਼ਵੰਤ ਸਿਨਹਾ ਤੇ ਕਈ ਹੋਰ ਸ਼ਖਸੀਅਤਾਂ ਹੋਈਆਂ। ਹੁਣ ਇਸ ਗੱਲ ਦੇ ਉੱਤੇ BJP ਦੇ ਵੱਖ-ਵੱਖ ਨੇਤਾ ਸਫਾਈ ਦੇ ਰਹੇ ਆ ਕਿ ਭਾਈ ਤੁਸੀਂ ਦੇਖਿਓ ਜੀ, ਇਹ ਤਾਂ ਪੂਰੇ 5 ਸਾਲ ਕਰਨਗੇ, ਮੋਦੀ ਸਾਹਿਬ ਨੂੰ ਨਹੀਂ ਰਿਟਾਇਰ ਕੀਤਾ ਜਾਊਗਾ, ਫਲਾਨ ਨਹੀਂ ਕੀਤਾ ਜਾਊਗਾ, ਇਹ ਜਾਣਬੁੱਝ ਕੇ ਕਿਹਾ ਜਾ ਰਿਹਾ। ਤੇ ਕੇਜਰੀਵਾਲ ਇਹ ਗੱਲ ਕਹਿੰਦਾ ਵੀ ਜੇਕਰ ਚਲੋ ਨਹੀਂ ਕੀਤਾ ਜਾਊਗਾ ਰਿਟਾਇਰ, 5 ਸਾਲ ਹੀ ਰਹਿਣਗੇ, ਤੇ ਫਿਰ ਮੁਰਲੀ ਮਨੋਹਰ ਜੋਸ਼ੀ ਦਾ, ਲਾਲ ਕ੍ਰਿਸ਼ਨ ਅਡਵਾਨੀ ਤੇ ਯਸ਼ਵੰਤ ਸਿਨਹਾ ਦਾ ਕਸੂਰ ਕੀ ਸੀਗਾ? ਫਿਰ ਉਹਨਾਂ ਨੂੰ ਕਿਉਂ ਨਹੀਂ ਤੁਸੀਂ ਰੱਖਿਆ ਨਾਲ? ਹੁਣ ਆਹ ਗੱਲ ਆ ਜਿਹੜੀ ਉਹ ਸਵਾਲਾਂ ਦੇ ਘੇਰੇ ਦੇ ਵਿੱਚ ਆ। ਹੁਣ ਉਸ ਤੋਂ ਅਗਲੀ ਗੱਲ ਇਹ ਵੀ ਕੇਜਰੀਵਾਲ ਹੋਰੀ ਕਹਿੰਦੇ ਆ ਹਰ ਥਾਂ ਦੇ ਉੱਤੇ ਕਿ ਜੇ ਦੁਬਾਰਾ ਸਰਕਾਰ ਆ ਗਈ ਤਾਂ ਸਭ ਤੋਂ ਪਹਿਲਾਂ ਕੀ ਹੋਣਾ ਜੀ ਕਿ 2 ਮਹੀਨਿਆਂ ਬਾਅਦ ਯੋਗੀ ਆਦਿੱਤਿਆਨਾਥ ਦੀ ਛੁੱਟੀ ਹੋ ਜਾਣੀ ਹੈ ਸੀਐਮ ਕੁਰਸੀ ਤੋਂ। ਯੋਗੀ ਆਦਿੱਤਿਆਨਾਥ ਦੀ ਥਾਂ ਦੇ ਉੱਤੇ ਕੋਈ ਹੋਰ ਸੀਐਮ ਬਣੂਗਾ ਯੂਪੀ ਦਾ। ਪਰ ਲੰਘੇ ਕੱਲ ਯੋਗੀ ਹੋਰਾਂ ਨੇ ਤੇ ਜਵਾਬ ਦਿੱਤਾ ਹੈਗਾ ਕੇਜਰੀਵਾਲ ਨੂੰ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਤੋਂ ਬਾਅਦ ਦਿਮਾਗ ਹਿੱਲ ਗਿਆ ਇਹਨਾਂ ਦਾ। ਉਹਨਾਂ ਨੇ ਕਿਹਾ ਜੀ ਕਿ ਮੈਂ ਯੋਗੀ ਹਾਂ ਤੇ ਮੈਂ 100 ਕੁਰਸੀ ਤੇ 100 ਜਨਮ ਸਨਾਤਨ ਧਰਮ ਦੇ ਉੱਤੋਂ ਕੁਰਬਾਨ ਕਰ ਦਿਆਂ। ਮੇਰੇ ਬਾਰੇ ਜੋ ਗੱਲ ਕਹੀ ਜਾ ਰਹੀ ਹੈ ਇਹਦੇ ਵਿੱਚ ਕੋਈ ਦਮ ਹੈ ਨਹੀਂਗਾ, ਇਹ ਐਵੇਂ ਗੱਲ ਦਾ ਪੜੁੱਲ ਬਣਾਇਆ ਜਾ ਰਿਹਾ ਕਿ ਐਸੇ ਹੋ ਜਾਏਗਾ ਵੈਸੇ ਹੋ ਜਾਏਗਾ। ਮੈਨੂੰ ਕੁਰਸੀਆਂ ਕਰਸੀਆਂ ਦੇ ਨਾਲ ਕੋਈ ਇੰਨਾ ਮੋਹ ਨਹੀਂਗਾ, ਮੈਨੂੰ ਤਾਂ ਇਹ ਵੀ ਲੋਕਾਂ ਦੀ ਸੇਵਾ ਦੀ ਗੱਲ ਹੋਣੀ ਚਾਹੀਦੀ ਆ। ਯੂਪੀ ਨੂੰ ਅਸੀਂ ਕਿੱਥੋਂ ਕਿੱਥੇ ਤੱਕ ਪਹੁੰਚਾਤਾ, ਇਹਦੇ ਬਾਰੇ ਉਹ ਕਹਿੰਦੇ ਸਾਰੇ ਜਾਣਦੇ ਆ।
ਜੀ ਟਹਿਣਾ ਸਾਹਿਬ, ਰਵੀ ਕਿਰਨ ਕਾਹਲੋਂ ਉਹਨਾਂ ਦੀ ਗੱਲ ਕਰਦੇ ਹਾਂ ਜੀ, ਭਾਜਪਾ ਦੇ ਵਿੱਚ ਫਿਰ ਸ਼ਾਮਲ ਹੋ ਗਏ ਨੇ ਜੀ ਉਹ ਅਕਾਲੀ ਦਲ ਤੋਂ ਬਾਅਦ?
ਹਾਂ ਬਿਲਕੁਲ ਜੀ ਬਿਲਕੁਲ। ਰਵੀ ਕਿਰਨ ਸਿੰਘ ਕਾਹਲੋਂ ਜਿਹੜੇ ਕਿ ਨਿਰਮਲ ਸਿੰਘ ਕਾਹਲੋਂ ਸੀਨੀਅਰ ਅਕਾਲੀ ਆਗੂ ਦੇ ਸੁਪੁੱਤਰ ਆ, ਉਹ ਲੰਘੇ ਕੱਲ BJP ਦੇ ਵਿੱਚ ਸ਼ਾਮਲ ਹੋ ਗਏ ਆ। ਤੇ ਹੈਰਾਨੀ ਇਸ ਗੱਲ ਦੀ ਕਿ ਪਰਸੋਂ ਅਕਾਲੀ ਦਲ ਨੇ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਤੇ ਕੱਲ ਉਹ BJP ਦੇ ਵਿੱਚ ਸ਼ਾਮਲ ਹੋ ਗਏ ਆ।
ਇਹ ਲੰਮਾ ਸਮਾਂ ਅਕਾਲੀ ਦਲ ਦੇ ਵਿੱਚ ਰਹੇ ਆ, ਕਈ ਦਹਾਕਿਆਂ ਤੱਕ, ਪਰ ਇਹਨਾਂ ਨੂੰ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਕਰਕੇ ਤੇ ਪਾਰਟੀ ਦੇ ਵੱਲੋਂ ਬਾਹਰ ਕੱਢ ਦਿੱਤਾ ਗਿਆ। ਤੇ ਮੈਂ ਤਾਂ ਇਹ ਸੋਚੀ ਜਾਂਦਾ, ਮੈਂ ਕਿਹਾ ਜੀ ਤਿਆਰੀ ਪਹਿਲਾਂ ਹੀ ਕਰੀ ਬੈਠੇ ਹੁੰਦੇ ਵੀ ਭਾਈ ਇਹਨੇ ਜਵਾਬ ਦਿੱਤਾ ਤਾਂ ਆਪਾਂ ਇੱਧਰ ਚਲੇ ਜਾਣਾ, ਤੇ ਨਾਲ ਦੀ ਨਾਲ ਹੀ ਇਹ ਆ ਗਏ ਜੀ BJP ਦੇ ਵਿੱਚ। ਤੇ BJP ਦੇ ਵਿੱਚ ਆਉਣ ਸਾਰ ਹੀ ਇਹਨਾਂ ਨੇ ਇਹ ਗੱਲ ਕਹੀ ਆ ਕਿ ਭਾਈ ਗੱਲ ਅਸਲ 'ਚ ਇਹ ਕਿ ਅਕਾਲੀ ਦਲ ਪਹਿਲਾਂ ਵਰਗਾ ਨਹੀਂ ਰਿਹਾ, ਅਕਾਲੀ ਦਲ ਦੀ ਵਾਗਡੋਰ ਜਿਹੜੀ ਆ ਉਹ ਹੁਣ ਸੁਖਬੀਰ ਦੇ ਹੱਥ ਨਹੀਂ ਗੀ, ਉਹ ਤਾਂ ਬਿਕਰਮ ਸਿੰਘ ਮਜੀਠੀਆ ਦੇ ਹੱਥ ਦੇ ਵਿੱਚ ਆ। ਮਜੀਠੀਆ ਨੂੰ ਜਿਹੜਾ ਬੰਦਾ ਪਸੰਦ ਹੋਇਆ ਉਹ ਰੱਖਿਆ ਜਾਂਦਾ, ਜਿਹੜਾ ਪਸੰਦ ਨਹੀਂ ਹੁੰਦਾ ਉਹ ਛਾਂਗ ਦਿੱਤਾ ਜਾਂਦਾ। ਉਹਨਾਂ ਨੇ ਇਸ ਤਰੀਕੇ ਦੇ ਦੋਸ਼ ਦਾਸ਼ ਲਾਏ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਲੋੜ ਇਸ ਵੇਲੇ ਇਸ ਗੱਲ ਦੀ ਕਿ ਆਪਾਂ BJP ਨੂੰ ਮਜ਼ਬੂਤ ਕਰੀਏ। ਸੋ ਜਿਹੜੀਆਂ ਉਹ ਜਿਵੇਂ ਘਰ ਦਾ ਭੇਤੀ ਲੰਕਾ ਢਾਊ ਵਾਲੀ ਗੱਲ ਆ, ਉਹ ਕਹਿੰਦੇ ਵੀ ਜ਼ਰੂਰਤ ਇਸ ਵੇਲੇ ਇਸ ਗੱਲ ਦੀ ਆ ਕਿ ਆਪਾਂ BJP ਨੂੰ ਮਜ਼ਬੂਤ ਕਰੀਏ ਤੇ ਸਮੇਂ ਦੀ ਸਭ ਤੋਂ ਵੱਡੀ ਜ਼ਰੂਰਤ ਇਹ ਆ। ਸੋ ਐਤਕੀ ਕਮਾਲ ਹੋਈ ਪਈ ਆ, ਇੱਕ ਤੋਂ ਦੂਜੀ ਪਾਰਟੀ ਵਿੱਚ ਜਾਣ ਵਾਲੇ ਨੇਤਾਵਾਂ ਨੇ ਰਿਕਾਰਡ ਤੋੜੇ ਐਤਕੀ, ਤੇ ਰਿਕਾਰਡ ਵੀ ਐਸੇ ਤੋੜੇ ਵੀ ਮੇਰਾ ਖਿਆਲ ਆ ਕਿ ਦੁਬਾਰਾ ਰਿਕਾਰਡ ਨਵੇਂ ਇਹੋ ਜਿਹੇ ਸ਼ਾਇਦ ਕਿਸੇ ਵੀ ਸੂਬੇ ਦੇ ਵਿੱਚ ਨਾ ਬਣਨ ਜਿਹੜੇ Punjab ਦੇ ਨੇਤਾਵਾਂ ਨੇ ਸ਼ਾਇਦ ਰਿਕਾਰਡ ਤੋੜੇ ਆ। ਤੇ ਐਤਕੀ ਜਿਵੇਂ ਦਲ ਬਦਲੀਆਂ ਹੋਈਆਂ, ਜਿਵੇਂ ਤਿਤਲੀਆਂ ਇੱਕ ਤੋਂ ਦੂਜੀ ਥਾਂ ਤੱਕ ਬੈਠੀਆਂ, ਜਿਵੇਂ ਗਿਰਗਟ ਸ਼ਰਮਿੰਦੇ ਪਏ ਆ, ਉਹਦੇ ਬਾਰੇ ਆਪਾਂ ਜਾਣਦੇ ਹੀ ਆ।
ਜੀ ਬਿਲਕੁਲ। ਟਹਿਣਾ ਸਾਹਿਬ, ਉਧਰ ਸੁੱਚਾ ਸਿੰਘ ਲੰਗਾਹ ਉਹਨਾਂ ਦੀ ਗੱਲ ਕਰਦੇ ਹਾਂ ਜੀ, ਉਹਨਾਂ ਦੇ ਵੱਲੋਂ ਕਹਿੰਦੇ ਇਕੱਠ 22 ਤਰੀਕ ਨੂੰ ਰੱਖਿਆ ਗਿਆ।
ਹਾਂ ਬਿਲਕੁਲ ਜੀ, ਸੁੱਚਾ ਸਿੰਘ ਲੰਗਾਹ ਨੇ ਜਿਹੜੇ ਉਹਨਾਂ ਦੇ ਵੱਲੋਂ 22 ਤਰੀਕ ਦਾ ਇਕੱਠ ਰੱਖਿਆ ਗਿਆ। ਸੁੱਚਾ ਸਿੰਘ ਲੰਗਾਹ ਨੇ ਜਿਹੜੇ ਉਹ ਆਪਾਂ ਜਾਣਦੇ ਕਿ ਕਿਸੇ ਵੇਲੇ ਉਹਨਾਂ ਦੀ Punjab ਦੀ ਰਾਜਨੀਤੀ ਦੇ ਵਿੱਚ, ਖਾਸ ਕਰਕੇ ਮਾਝੇ ਦੀ ਰਾਜਨੀਤੀ ਦੇ ਵਿੱਚ ਤੂਤੀ ਬੋਲਦੀ ਹੁੰਦੀ ਸੀ, ਤੇ ਫਿਰ ਉਹਨਾਂ ਦੇ ਨਾਲ ਕੁਝ ਕੁ ਵਿਵਾਦ ਜੁੜ ਗਏ। ਉਹ ਵਿਵਾਦ ਜਦੋਂ ਤੋਂ ਜੁੜੇ ਤੇ ਫਿਰ ਉਹ ਤਾਬੇ ਨਹੀਂ ਆਏ, ਫਿਰ ਉਹ ਪੈਰਾਂ ਸਿਰ ਨਹੀਂ ਆਏ, ਤੇ ਹਾਲੇ ਤੱਕ ਉਹ ਉਹਨਾਂ ਵਿਵਾਦਾਂ ਦੇ ਵਿੱਚ ਘਿਰੇ ਰਹਿੰਦੇ ਆ। ਇੱਕ ਤਾਂ ਉਹ ਔਰਤ ਦੇ ਨਾਲ ਕਥਿਤ ਵੀਡੀਓ ਵਾਲਾ ਮਾਮਲਾ, ਫਿਰ ਉਹਨਾਂ ਦੇ ਪੁੱਤ ਦਾ ਮਾਮਲਾ ਆ ਗਿਆ ਵੀ ਪੁੱਤ ਜਿਹੜਾ ਉਹਦੇ ਨਾਲ ਜੁੜੀਆਂ ਕਈ ਗੱਲਾਂ ਸਾਹਮਣੇ ਆ ਗਈਆਂ ਵੀ ਭਾਈ ਉਹ ਕਿਵੇਂ ਨਸ਼ੇ ਸਮੇਤ ਫੜੇ ਗਏ ਆ, ਕੁਝ ਕੁ ਹੋਰ ਗੱਲਾਂ ਆ ਗਈਆਂ। ਹੁਣ ਸੁੱਚਾ ਸਿੰਘ ਲੰਗਾਹ ਹੋਰੀ ਇਸ ਗੱਲੋਂ ਕਲਪੇ ਹੋਏ ਆ ਕਿ ਅਸੀਂ ਇੰਨੇ ਲੰਮੇ ਸਮੇਂ ਤੋਂ ਨੁਕਰੇ ਲੱਗੇ ਆ ਤੇ ਸਾਡੀ ਕੋਈ ਬਾਤ ਕਿਉਂ ਨਹੀਂ ਪੁੱਛਦਾ। ਸੁੱਚਾ ਸਿੰਘ ਲੰਗਾਹ ਨੂੰ ਜਦੋਂ ਵੀ ਪਾਰਟੀ ਸ਼ਾਮਲ ਕਰਨਾ ਚਾਹੁੰਦੀ ਆ ਵੀ ਭਾਈ ਇਹਨਾਂ ਦੇ ਨਾਲ ਨੇੜਤਾ ਬਣਾ ਕੇ ਤੇ ਇਹਨਾਂ ਨੂੰ ਨਾਲ ਜੋੜ ਲਈਏ, ਉਦੋਂ ਹੀ ਵਿੱਚ ਕੋਈ ਨਾ ਕੋਈ ਫਿਰ ਵਿਰੋਧੀ ਗੱਲ ਚੱਕ ਲੈਂਦੇ ਵੀ ਭਾਈ ਇਹਨਾਂ ਨੇ ਤਾਂ ਐਂ ਕੀਤਾ, ਇਹ ਤਾਂ ਜੀ ਇਹੋ ਜਿਹੇ ਕਿਰਦਾਰ ਦੇ ਮਾਲਕ ਹੈ, ਤਾਂ ਫਲਾਨੇ ਹਨ, ਢੀਂਗੜੇ ਹਨ, ਉਹਦੀ ਇਹੋ ਜਿਹੀਆਂ ਗੱਲਾਂ ਚੱਲ ਪੈਂਦੀਆਂ। ਸੋ ਉਹ ਗੱਲ ਫਿਰ ਉੱਥੇ ਦੀ ਉੱਥੇ ਆ ਜਾਂਦੀ ਆ। ਹੁਣ ਸੁੱਚਾ ਸਿੰਘ ਲੰਗਾਹ ਤੇ ਉਹਨਾਂ ਦੇ ਸਮਰਥਕਾਂ ਨੇ ਦੋ ਟੁੱਕ ਅਕਾਲੀ ਦਲ ਨੂੰ ਇਹ ਚੇਤਾਵਨੀ ਦਿੱਤੀ ਹੈ ਵੀ ਜੇ ਤਾਂ ਤੁਸੀਂ ਸਾਨੂੰ 22 ਤਰੀਕ ਤੱਕ ਮਨਾ ਲਿਆ ਤੇ ਸਾਡੇ ਸਹਿਯੋਗ ਨੂੰ ਕਬੂਲ ਕਰ ਲਿਆ ਤਾਂ ਠੀਕ ਆ, ਨਹੀਂ ਤਾਂ ਅਸੀਂ ਵੱਡਾ ਇਕੱਠ ਕਰਕੇ 22 ਤਰੀਕ ਨੂੰ ਆਪਦਾ ਕੋਈ ਵੱਖਰਾ ਰਾਹ ਦੇਖਾਂਗੇ। ਕਈ ਲੋਕ ਇਹ ਵੀ ਗੱਲ ਕਹਿੰਦੇ ਵੀ ਭਾਈ ਉਹ BJP ਦੇ ਵਿੱਚ ਵੀ ਜਾ ਸਕਦੇ ਆ, ਕਈ ਲੋਕ ਇਹ ਗੱਲ ਕਹਿੰਦੇ ਵੀ ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਨੂੰ ਮਨਾ ਲੈਣਾ ਚਾਹੀਦਾ।
ਤੇ ਅਸਲ ਦੇ ਵਿੱਚ ਜੇ ਸੁਖਬੀਰ ਸਿੰਘ ਬਾਦਲ ਹੋਰੀ ਉਹਨਾਂ ਨੂੰ ਮਨਾਉਂਦੇ ਆ ਤੇ ਨਾਲ ਦੀ ਨਾਲ ਹੀ ਫਿਰ ਸਿਰ ਸਵਾਹ ਪੈਣ ਵਾਲੀ ਹੋਰ ਗੱਲ ਹੋ ਜਾਂਦੀ ਆ ਵੀ ਭਾਈ ਵਿਰੋਧੀ ਪਾਰਟੀਆਂ ਕਹਿਣ ਗੱਲ ਹੈ ਹੁਣ ਤੁਹਾਡਾ ਇਹਨਾਂ ਜਿਹੜੇ ਔਰਤਾਂ ਦੇ ਨਾਲ ਆਹ ਕੁਝ ਕਰਦੇ ਰਹੇ ਆ, ਜਿਨ੍ਹਾਂ ਦੀਆਂ ਵੀਡੀਓ ਵਾਇਰਲ ਹੁੰਦੀਆਂ ਰਹੀਆਂ, ਉਹਨਾਂ ਤੋਂ ਬਿਨਾਂ ਟਿਕਾ ਨਹੀਂ ਸੀ ਆਉਂਦਾ, ਫਿਰ ਉਹ ਇਦਾਂ ਦੇ ਘੇਰੇ ਦੇ ਵਿੱਚ ਆ ਜਾਂਦੇ ਆ। ਇਹ ਮੇਰਾ ਖਿਆਲ ਆ ਵੀ ਸ਼ਾਇਦ ਐਤਕੀ ਗੱਲ ਬਣ ਜਾਣੀ ਸੀ ਇਹਨਾਂ ਦੀ, ਪਰ ਰੌਲਾ ਐਤਕੀ ਨਵਾਂ ਇਹ ਪੈ ਗਿਆ ਕਿਉਂਕਿ ਆਪਾਂ ਜਾਣਦੇ ਆ ਕਿ ਇਹਨਾਂ ਦਾ ਪੁੱਤ ਆ ਜਿਹੜਾ ਉਹ ਸ਼ਿਮਲੇ ਦੇ ਇੱਕ ਹੋਟਲ ਦੇ ਵਿੱਚੋਂ ਫੜਿਆ ਗਿਆ ਤੇ ਸ਼ਿਮਲੇ ਦੇ ਹੋਟਲ ਦੇ ਵਿੱਚ ਉਹ ਨਸ਼ੇ ਦੇ ਸਮੇਤ ਫੜਿਆ ਗਿਆ। ਸੋ ਇਸ ਕਰਕੇ ਇੱਥੇ ਰੌਲਾ ਪੈ ਗਿਆ। ਸੋ ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਹੋਰ ਕੀ ਬਣਦਾ, ਇਹ ਕਿਹੜੇ ਪਾਸੇ ਨੂੰ ਮੋੜ ਕੱਟਦੇ ਆ, ਕੀ ਸੁਖਬੀਰ ਸਿੰਘ ਬਾਦਲ ਇਹਨਾਂ ਨੂੰ ਤੇ ਇਹਨਾਂ ਦੇ ਸਮਰਥਕਾਂ ਨੂੰ ਪਤਿਆ ਕੇ ਪਲੋਸ ਕੇ ਨਾਲ ਜੋੜੀ ਰੱਖਦੇ ਆ ਜਾਂ ਫਿਰ ਵੱਖਰੇ ਰਾਹ ਦੇ ਉੱਤੇ ਤੁਰ ਪੈਂਦੇ ਜੀ।
ਜੀ ਟਹਿਣਾ ਸਾਹਿਬ, ਸਾਬਕਾ ਡੀਜੀਪੀ ਦਿਨਕਰ ਗੁਪਤਾ ਕਹਿੰਦੇ ਉਹਨਾਂ ਨੂੰ Z+ security ਮਿਲ ਗਈ ਹੈ ਜੀ।
ਹਾਂ ਬਿਲਕੁਲ ਜੀ, ਇਹ ਸਾਬਕਾ ਡੀਜੀਪੀ ਨੇ Punjab ਦੇ, ਨਾਲ ਹੀ ਇਹ NIA ਦੇ ਵੀ ਸਾਬਕਾ ਮੁਖੀ ਹੈ। ਇਹਨਾਂ ਦੇ ਬਾਰੇ ਸ਼ਾਇਦ ਏਜੰਸੀਆਂ ਨੂੰ ਕੋਈ ਜਾਣਕਾਰੀ ਮਿਲੀ ਹੋਣੀ ਆ ਵੀ ਭਾਈ ਕੁਛ ਅਣਸੁਖਾਵਾਂ ਨਾ ਵਾਪਰ ਜੇ ਕਿਤੇ, ਕੁਝ ਵੀ ਹੋ ਸਕਦਾ ਵੀ ਸ਼ਾਇਦ ਕੋਈ ਇੱਦਾਂ ਦੀ ਜਾਣਕਾਰੀ ਮਿਲੀ ਹੋਊਗੀ ਜਿਹਦੇ ਕਰਕੇ ਇਹਨਾਂ ਨੂੰ Z+ security ਦਿੱਤੀ ਗਈ ਹੈ ਤੇ Z+ security ਇਹਨਾਂ ਨੂੰ ਲੰਘੇ ਕੱਲ੍ਹ ਦੇ ਕੇ ਤੇ ਇਹਨਾਂ ਦੀ ਬਿਲਕੁਲ ਹੁਣ ਜਿਹੜੀਆਂ ਰਾਖੀ ਹੈ, ਸੁਰੱਖਿਆ ਜਿਹੜੀ ਉਹ ਕੇਂਦਰੀ ਏਜੰਸੀਆਂ ਕਰਨਗੀਆਂ ਜੀ।
ਜੀ ਟਹਿਣਾ ਸਾਹਿਬ, ਸੀਚੇਵਾਲ ਹੋਰੀ ਕਾਫੀ ਜ਼ਿਆਦਾ ਦੁਖੀ ਨਜ਼ਰ ਆ ਰਹੇ ਨੇ। ਉਹ ਕਹਿੰਦੇ ਕੋਈ ਵੀ ਪਾਰਟੀ ਇਹਨਾਂ ਚੋਣਾਂ ਦੇ ਵਿੱਚ ਵਾਤਾਵਰਨ ਦਾ ਮੁੱਦਾ ਨਹੀਂ ਚੁੱਕ ਰਹੀ, ਜਿਹਦੇ ਕਰਕੇ ਮਨ ਦੁਖੀ ਹੈ।
ਹਾਂ ਬਿਲਕੁਲ ਜੀ, ਇਹ ਗੱਲ ਸੱਚੀ ਵੀ ਹੈ ਜੀ ਕਿ ਕੋਈ ਵੀ ਪਾਰਟੀ ਹੈ ਜਿਹੜੀ ਉਹ ਐਤਕੀ ਚੋਣਾਂ ਦੇ ਵਿੱਚ ਵਾਤਾਵਰਨ ਦਾ ਮੁੱਦਾ ਚੱਕ ਨਹੀਂ ਰਹੀ। ਵੈਸੇ ਤਾਂ ਕਦੇ ਵੀ ਨਹੀਂ ਚੱਕਦੀਆਂ, ਪਰ ਗੱਲ ਇਹ ਹੈ ਵੀ ਐਤਕੀ ਵੀ ਨਹੀਂ ਚੱਕ ਰਹੀ ਤੇ ਜਿਹਦੇ ਕਰਕੇ ਗੱਲ ਇਹ ਜੇ ਕਿ ਸੀਚੇਵਾਲ ਹੋਰੀ ਜਿਹੜੇ ਉਹ ਥੋੜ੍ਹੇ ਜਿਹੇ ਗੁੱਸੇ ਦੇ ਵਿੱਚ ਵੀ ਆਏ ਆ। ਪਤਾ ਲੱਗਾ ਵੀ ਖਡੂਰ ਸਾਹਿਬ ਤੋਂ ਜਿਹੜੇ BJP ਦੇ ਉਮੀਦਵਾਰ ਆ ਡਾਕਟਰ ਸੁਭਾਸ਼ ਸ਼ਰਮਾ, ਤੇ ਉਹ ਪਹੁੰਚੇ ਸੀਗੇ ਜੀ ਇਹਨਾਂ ਦੇ ਕੋਲ। ਉਹ ਸ਼ਾਇਦ ਵੋਟਾਂ ਮੰਗਣ ਗਏ ਹੋਣ ਜਾਂ ਵੈਸੇ ਮਿਲਣ ਗਏ ਹੋਣ, ਤਾਂ ਉੱਥੇ ਕਹਿੰਦੇ ਵੀ ਸੀਚੇਵਾਲ ਹੋਰਾਂ ਨੇ ਖਰੀਆਂ ਖਰੀਆਂ ਸੁਣਾਈਆਂ। ਉਹਨਾਂ ਨੇ ਕਿਹਾ ਵੀ ਕਿਸੇ ਵੀ ਪਾਰਟੀ ਦੇ ਏਜੰਡੇ ਦੇ ਵਿੱਚ Punjab ਦਾ ਵਾਤਾਵਰਨ ਹੈ, ਦੇਸ਼ ਦਾ ਵਾਤਾਵਰਨ ਹੈ, ਕਿਸੇ ਪਾਰਟੀ ਦੇ ਵੱਲੋਂ ਇਸ ਗੱਲ ਦੇ ਉੱਤੇ ਗੌਰ ਨਹੀਂ ਕੀਤੀ ਜਾਂਦੀ ਕਿ ਅਸੀਂ ਵਾਤਾਵਰਨ ਨੂੰ ਬਚਾਉਣਾ। ਕੋਈ ਵੀ ਪਾਰਟੀ ਇੰਨੀ ਸੁਹਿਰਦ ਨਹੀਂ ਕਿ ਅਸੀਂ ਵਾਤਾਵਰਨ ਨੂੰ ਬਚਾ ਕੇ ਤੇ ਆਪਦਾ ਕੰਮ ਕਰੀਏ। ਸਾਰੀਆਂ ਸਿਆਸੀ ਪਾਰਟੀਆਂ ਨੇ ਜਿਹੜੀਆਂ ਉਹ ਸਿਰਫ ਤੇ ਸਿਰਫ ਆਪਦੇ ਬਾਰੇ ਸੋਚਦੀਆਂ, ਵਾਤਾਵਰਨ ਬਾਰੇ, ਧਰਤੀ ਬਾਰੇ, ਮਿੱਟੀ ਬਾਰੇ, ਪਾਣੀ ਬਾਰੇ, ਕੁਦਰਤ ਬਾਰੇ ਕਿਸੇ ਦੇ ਵੱਲੋਂ ਕੋਈ ਵਿਚਾਰ ਨਹੀਂ ਕੀਤਾ ਜਾ ਰਿਹਾ। ਕਿਸੇ ਦੇ ਵੱਲੋਂ ਮੈਨੀਫੈਸਟੋ ਦੇ ਵਿੱਚ ਇਹ ਗੱਲਾਂ ਸ਼ਾਮਲ ਨਹੀਂ ਕੀਤੀਆਂ ਜਾ ਰਹੀਆਂ। ਉਹਨਾਂ ਨੇ ਕਿਹਾ ਜੀ ਕਿ ਇਹ ਸਾਡੇ ਦੇਸ਼ ਦੀ ਤਰਾਸਦੀ ਹੈਗੀ ਆ। ਸੋ ਉਹਨਾਂ ਨੇ ਕਿਹਾ ਜੀ ਕਿ ਕਿਸੇ ਇੱਕ ਪਾਰਟੀ ਦੀ ਗੱਲ ਨਹੀਂ ਮੈਂ ਕਰਦਾ, ਕਿਸੇ ਵੀ ਸਿਆਸੀ ਪਾਰਟੀ ਦੇ ਵੱਲੋਂ ਇਹ ਕੁਝ ਨਹੀਂ ਕੀਤਾ ਜਾ ਰਿਹਾ। ਸੋ ਗੱਲ ਸੀਚੇਵਾਲ ਸਾਹਿਬ ਦੀ ਸਹੀ ਵੀ ਹੈ, ਗਰੰਟੀਆਂ ਦੇ ਦਿਆਂਗੇ, ਫਲਾਂ ਕਰ ਦਿਆਂਗੇ, ਢੀਂਗ ਕਰ ਦਿਆਂਗੇ, 100 ਡਰਾਮੇਬਾਜ਼ੀ ਹੁੰਦੀ ਹੈ। ਪਰ ਗੱਲ ਇਹ ਵੀ ਜੇਕਰ ਵਾਤਾਵਰਨ ਹੀ ਨਾ ਬਚੂਗਾ ਤੇ ਫਿਰ ਭਾਈ ਅਸੀਂ ਹੋਰ ਚੀਜ਼ਾਂ ਕਰਨੀਆਂ ਵੀ ਕੀ ਹੈ। ਤੇ ਦੁੱਖ ਹੈ ਇਸ ਗੱਲ ਦਾ ਵੀ ਸੱਚੀ ਮੁੱਚੀ ਕਿਸੇ ਸਿਆਸੀ ਪਾਰਟੀ ਦੇ ਵੱਲੋਂ ਹਾਲੇ ਤੱਕ ਇਹ ਗੱਲ ਨਹੀਂ ਕਹੀ ਗਈ ਕਿ ਭਾਈ ਅਸੀਂ ਵਾਤਾਵਰਨ ਨੂੰ ਕਿਵੇਂ ਬਚਾਉਣਾ, ਅਸੀਂ ਜੋ ਪਲੀਤ ਹੋ ਰਿਹਾ ਵਾਤਾਵਰਨ ਜਾਂ ਪਲੀਤ ਹੋ ਚੁੱਕਿਆ ਵਾਤਾਵਰਨ, ਇਸ ਮਾਮਲੇ ਦੇ ਵਿੱਚ ਕੀ ਸੁਧਾਰ ਦੀਆਂ ਗੱਲਾਂ ਕਰਨੀਆਂ ਜੀ।
ਜੀ ਟਹਿਣਾ ਸਾਹਿਬ, ਹਾਈ ਕੋਰਟ ਵੱਲੋਂ ਸੁਰੱਖਿਆ ਲੈ ਕੇ ਫੁਕਰੀ ਮਾਰਨ ਵਾਲਿਆਂ ਦੇ ਲਈ ਸੁਝਾਅ ਹੈ ਜੀ, ਕੀ ਸੁਝਾਅ ਹੈ?
ਹਾਂ ਬਿਲਕੁਲ ਜੀ, ਇਹ ਤਾਂ ਬਹੁਤ ਵਧੀਆ ਗੱਲ ਕਹੀ ਹੈ, ਮੈਂ ਇਹਨਾਂ ਦੀ ਗੱਲ ਦੇ ਨਾਲ ਬਿਲਕੁਲ 100% ਸਹਿਮਤ ਹਾਂ। ਤੇ ਜਿਸ ਤਰੀਕੇ ਦੇ ਨਾਲ ਮਾਣਯੋਗ ਅਦਾਲਤ ਦੇ ਵੱਲੋਂ ਗੱਲ ਕਹੀ ਗਈ ਹੈ, ਇਹਦੇ ਵਿੱਚ ਕੁਝ ਵੀ ਗਲਤ ਨਹੀਂ ਹੈ, ਇਹਦੇ ਵਿੱਚ ਰੱਤੀ ਭਰ ਕੋਈ ਗੱਲ ਗਲਤ ਨਹੀਂ ਹੈ। ਕਿਉਂਕਿ ਮਾਣਯੋਗ ਅਦਾਲਤ ਦੇ ਵੱਲੋਂ ਕੱਲ੍ਹ ਇਹ ਸੁਝਾਅ ਦਿੱਤਾ ਗਿਆ Punjab ਦੀ ਸਰਕਾਰ ਨੂੰ ਤੇ ਹਰਿਆਣੇ ਦੀ ਸਰਕਾਰ ਨੂੰ ਕਿ ਜਿਹੜੇ ਲੋਕ ਇਹੋ ਜਿਹੀਆਂ ਫੁਕਰੀਆਂ ਮਾਰਦੇ ਆ, ਇਹਨਾਂ ਲੋਕਾਂ ਦੇ ਨਾਲ ਸਖਤੀ ਨਾਲ ਨਜਿੱਠਿਆ ਜਾਣਾ ਚਾਹੀਦਾ। ਉਹਦੇ ਵਿੱਚ ਇਹ ਗੱਲ ਕਹੀ ਗਈ ਆ ਵੀ ਦੇਖੋ, ਜਿਹੜੇ ਕੋਈ ਕਲਾਕਾਰ ਆ, ਫਿਲਮੀ ਕਲਾਕਾਰ ਆ, ਗਾਇਕ ਆ ਜਾਂ ਸੰਪਰਦਾਵਾਂ ਦੇ ਆਗੂ ਆ ਜਾਂ ਕਹਿ ਦਈਏ ਰਾਜਨੀਤਿਕ ਵਿਅਕਤੀ ਆ, ਉਹ ਜੇਕਰ ਕਹਿੰਦੇ ਵੀ ਸਾਨੂੰ ਸਿਕਿਉਰਿਟੀ ਚਾਹੀਦੀ ਆ, ਤਾਂ ਸਿਕਿਉਰਿਟੀ ਉਹ ਕਿਉਂ ਲੈਂਦੇ ਆ? ਕਿਉਂਕਿ ਉਹ ਕਹਿੰਦੇ ਜੀ ਸਾਨੂੰ ਖਤਰਾ। ਤੇ ਜੇਕਰ ਭਾਈ ਤੁਸੀਂ ਪੈਸੇ ਕਮਾਉਣੇ ਆ, ਤੁਸੀਂ ਕਹਿੰਦੇ ਵੀ ਸਾਡੀ ਬਹੁਤ ਟੌਰ ਹੈਗੀ ਆ, ਅਸੀਂ ਬਹੁਤ ਕਮਾਲ ਬੰਦੇ ਆ, ਤੇ ਫਿਰ ਭਾਈ ਤੁਸੀਂ ਆਪਦੇ ਪੈਸਿਆਂ ਦੇ ਨਾਲ ਸਿਕਿਉਰਿਟੀ ਦਾ ਖਰਚਾ ਪੇ ਕਰੋ, ਤੁਸੀਂ ਲੋਕਾਂ ਦੇ ਉੱਤੇ ਬੋਝ ਕਿਹੜੀ ਗੱਲੋਂ ਬਣਦੇ ਆ? ਇਹ ਗੱਲ ਕਹੀ ਗਈ ਆ ਵੀ ਭਾਈ ਇਹ ਆਪਦੇ ਚਾਅ ਦੇ ਲਈ ਆਪਦੀ ਸਿਕਿਉਰਿਟੀ ਹੈ ਜਿਹੜੀ ਉਹ ਲੈਂਦੇ ਆ, ਤੇ ਭਾਈ ਖਰਚਾ ਜਿਹੜਾ ਉਹ ਸੂਬੇ ਦੇ ਸਿਰ ਦੇ ਉੱਤੇ ਪੈਂਦਾ। ਸੋ ਇਹ ਗੱਲ ਕਹੀ ਹੈ ਮਾਣਯੋਗ ਅਦਾਲਤ ਨੇ ਕਿ ਭਾਈ ਇਹ ਆਪਦੇ ਖਰਚੇ ਦੇ ਉੱਤੇ ਸਾਰਾ ਕੁਝ ਕਰਿਆ ਕਰਨ, ਇਹਦਾ ਬੋਝ ਸੂਬੇ ਦੀ ਸਰਕਾਰ ਨੂੰ ਚੱਕਣ ਦੀ ਲੋੜ ਨਹੀਂ ਆ। ਸੋ ਗੱਲ ਤਾਂ ਉਹਨਾਂ ਨੇ ਸਹੀ ਕਹੀ ਆ, ਪਰ ਦੇਖਦੇ ਆ ਭਾਈ ਆਉਂਦੇ ਸਮੇਂ ਦੇ ਵਿੱਚ ਸੂਬੇ ਦੀ ਸਰਕਾਰ ਜਾਂ ਹਰਿਆਣੇ ਦੀ ਸਰਕਾਰ ਇਸ ਗੱਲ ਦੇ ਉੱਤੇ ਕੀ ਸਟੈਂਡ ਲੈਂਦੀ ਹੈ।
ਬਿਲਕੁਲ ਸਹੀ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਹੁਣ ਜੀ, ਕਹਿੰਦੇ ਕੋਵੀਸ਼ੀਲਡ ਤੋਂ ਬਾਅਦ ਕੋਵੈਕਸਿਨ ਦੇ ਸਾਈਡ ਇਫੈਕਟ ਵੀ ਸਾਹਮਣੇ ਆਏ ਨੇ ਜੀ।
ਹਾਂ ਬਿਲਕੁਲ ਜੀ, ਦੇਖੋ ਹੈ ਤਾਂ ਵੈਸੇ ਉਹ ਵੇਲਾ ਇਹ ਵੀ ਜਦੋਂ ਕੁਛ ਕੀਤਾ ਨਹੀਂ ਜਾ ਸਕਦਾ, ਭਾਵੇਂ ਤਾਂ 100% ਹੀ ਆਉਣ ਨੁਕਸਾਨ ਸਾਹਮਣੇ ਤੇ ਭਾਵੇਂ 1% ਨੁਕਸਾਨ ਆਵੇ, ਉਹ ਵੇਲਾ ਨਿਕਲ ਗਿਆ। ਉਹ ਵੇਲਾ ਨਿਕਲ ਗਿਆ ਜਦੋਂ ਆਪਾਂ ਕੁਝ ਕਰ ਸਕਦੇ ਸੀ ਜਾਂ ਆਪਾਂ ਕੋਈ ਸਟੈਂਡ ਲੈ ਸਕਦੇ ਸੀ ਵੀ ਭਾਈ ਐ ਹੋਣਾ ਚਾਹੀਦਾ, ਐ ਨਹੀਂ ਹੋਣਾ ਚਾਹੀਦਾ, ਉਹ ਵੇਲਾ ਹੱਥ ਦੇ ਵਿੱਚੋਂ ਨਿਕਲ ਗਿਆ। ਤੇ ਹੁਣ ਜਿਹੜੀ ਗੱਲ ਆ ਵੀ ਪਹਿਲਾਂ ਤਾਂ ਕੋਵੀਸ਼ੀਲਡ ਆ ਜਿਹੜੀ, ਤੇ ਉਹਦੇ ਬਾਰੇ ਖਬਰ ਆਈ ਜੀ ਕਿ ਉਹਦੇ ਸਾਈਡ ਇਫੈਕਟ ਆ, ਹੁਣ ਕੋਵੈਕਸੀਨ ਦੇ ਵੀ ਸਾਹਮਣੇ ਆ ਗਏ। ਕੋਵੀਸ਼ੀਲਡ ਦੀਆਂ ਡੋਜ਼ ਆ ਜਿਹੜੀਆਂ Bharat ਦੇ ਵਿੱਚ 174 ਕਰੋੜ ਲੱਗੀਆਂ, ਤੇ ਜਿਹੜੀ ਕੋਵੈਕਸੀਨ ਆ ਉਹਦੀਆਂ ਡੋਜ਼ ਆ ਜਿਹੜੀਆਂ Bharat ਦੇ ਵਿੱਚ ਲਗਭਗ 38 ਕਰੋੜ ਲੱਗੀਆਂ। ਤੇ ਪਿਛਲੇ ਦਿਨੀ ਕੋਵੈਕਸੀਨ ਬਣਾਉਣ ਵਾਲੀ ਕੰਪਨੀ ਨੇ ਕਿਹਾ ਸੀ ਕਿ Bharat ਦੇ ਵਿੱਚ ਸਾਡਾ ਨਹੀਂ ਕੋਈ ਸਾਈਡ ਇਫੈਕਟ ਨਜ਼ਰ ਆਇਆ, ਕੋਵੀਸ਼ੀਲਡ ਦਾ ਆਇਆ ਹੋਊਗਾ, ਪਰ ਅਸੀਂ ਬੜੀ ਮਿਹਨਤ ਨਾਲ, ਬੜਾ ਮੈਡੀਕਲ ਤਰੀਕੇ ਦੇ ਨਾਲ, ਬੜੇ ਅਸੀਂ ਸੋਚ ਸਮਝ ਕੇ ਸਾਰਾ ਕੁਝ ਕੀਤਾ ਹੈਗਾ। ਪਰ ਹੁਣ ਖਬਰ ਆ ਗਈ ਹੈ ਜੀ ਕਿ ਉਹਦੇ ਵੀ ਸਾਈਡ ਇਫੈਕਟ ਹੈਗੇ ਆ। ਹੁਣ ਖਬਰ ਆ ਗਈ ਹੈ ਜੀ ਕਿ ਉਹਦੇ ਨਾਲ ਵੀ ਦਿਲ ਦੇ ਦੌਰੇ ਦੀ ਗੱਲ ਤੇ ਬ੍ਰੇਨ ਹੈਮਰੇਜ ਦੀ ਗੱਲ ਤੇ ਇਹਦੇ ਨਾਲ ਖੂਨ ਦੇ ਵਿੱਚ ਗੰਢਾਂ ਬਣਨ ਦੀ ਗੱਲ ਹੈ। ਮਤਲਬ ਇਹ ਹੈ ਜੀ ਕਿ ਜਿਹੜੀ ਵੀ ਗੱਲ ਕਰ ਲਓ ਤੁਸੀਂ, ਭਾਵੇਂ ਕੋਵੈਕਸਿਨ ਦੀ ਕਰ ਲਓ, ਭਾਵੇਂ ਇਹਨਾਂ ਦੀ ਗੱਲ ਕਰ ਲਓ, ਉਹ ਵੇਲਾ ਨਿਕਲ ਗਿਆ। ਤੇ ਹੁਣ ਭਾਵੇਂ ਉਹ ਸਾਰਾ ਖਰਾਬ ਹੋ ਜੇ, ਕਿਉਂਕਿ ਉਦੋਂ ਤਾਂ ਲੋਕਾਂ ਨੂੰ ਕਹਿੰਦੇ ਸੀ ਵੀ ਭਾਈ ਤੁਸੀਂ ਇੱਕ ਤੋਂ ਦੂਜੀ ਥਾਂ ਤੱਕ ਜਾ ਹੀ ਨਹੀਂ ਸਕਦੇ ਵੀ ਜੇਕਰ ਤੁਸੀਂ ਨਹੀਂ ਆਹ ਕੁਝ ਕਰਦੇ, ਟੀਕਾ ਲਵਾਉਂਦੇ, ਤੇ ਹੁਣ ਕਹਿੰਦੇ ਉਹਦੇ ਸਾਈਡ ਇਫੈਕਟ ਹੈਗੇ ਆ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਖੈਰ ਬਹੁਤ ਬਹੁਤ ਸ਼ੁਕਰੀਆ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।